ਸੱਚੀ ਗਾਦੀ ਸਾਰਿਆਂ ਨੂੰ ਜਿਵੇਂ ਮੈਂ ਕੁਝ ਸਮਾਂ ਪਹਿਲਾਂ ਟਵੀਟ ਵੀ ਕੀਤਾ ਹੈ ਕਿ ਪੰਜਾਬ ਦੇ ਭਗਵੰਤ ਮਾਨ ਸਰਕਾਰ ਦੇ ਹਾਲਾਤ ਵੇਖੋ ਅੱਜ ਮੇਰੇ ਕੋਲ ਇੱਕ ਕਨਫਰਮਡ ਖਬਰ ਆਇਆ ਔਰ ਬੜੀ ਛੇਤੀ ਇਹ ਸਾਰੀ ਚੀਜ਼ ਪਬਲਿਕ ਡੋਮੇਨ 'ਚ ਆਈ ਜਾਣੀ ਹੈ ਕਿ ਕਿਵੇਂ ਬੈਬਕ ਕੁਮਾਰ ਜੁੜਾ ਚੀਫ ਮਿਨਿਸਟਰ ਸਾਬਕਾ ਚੀਫ ਮਿਨਿਸਟਰ ਕੇਜਰੀ ਬਾਗ ਸਾਹਿਬ ਦਾ ਉਸਡੀ ਰਹਿ ਹੈ ਔਰ ਜਿਹੜਾ ਅੰਦਰ ਫਿਰ ਜੇਲ੍ਹ 'ਚ ਵੀ ਰਹਿ ਕੇ ਆਇਆ ਜਿਨੇ ਦਿੱਲੀ ਦੇ ਚੇਅਰਪਰਸਨ ਮੈਂਬਰ ਪਾਰਲਮੈਂਟ ਸ਼ਵਤੀ ਮਹੀਵਾਲਾ ਬੜਾ ਮਿਸਬੀਹਵ ਕੀਤਾ ਸੀ ਔਰ ਉਹਦੇ ਤੇ ਪਰਚਾ ਵੀ ਦਰਜ ਹੋਇਆ ਸੀ ਉਹਨੂੰ ਕਈ ਮਹੀਨੇ ਅੰਦਰ ਰਹਿਣਾ ਪਿਆ ਮੇਰਾ ਕਹਿਣ ਦਾ ਭਾਅ ਦਿੱਲੀ ਦਾ ਰਹਿਣ ਵਾਲਾ ਦਿੱਲੀ ਦਾ ਵਸਿੰਦਾ ਜਿਹਦੇ ਤੇ ਧੀਆਂ ਪੈਗਾਂ ਦੇ ਨਾਲ ਪਦਸ਼ਬੂਤੀ ਕਰਨ ਦੇ ਪਰਚੇ ਦਰਜ ਹੋਲ ਇੰਜਾਮ ਲੱਗੇ ਹੋਣ ਉਹ ਜੇਬ 'ਚ ਰਹਿਣਾ ਪਿਆ ਹੋਵੇ ਉਸ ਬੰਦੇ ਨੂੰ ਪੰਜਾਬ ਦੀ ਸਰਕਾਰ ਦੀ ਇਹ ਜੀ ਕੀ ਮਜਬੂਰੀ ਹੋ ਗਈ ਹੈ ਕਿ ਉਹ ਲੋ Z+ ਸਿਕਿਉਰਿਟੀ ਪੰਜਾਬ ਪੁਲਿਸ ਹੁਣ ਪ੍ਰੋਵਾਈਡ ਕਰੂਗੀ ਰਹਿੰਦਾ ਉਹ ਦਿੱਲੀ 'ਚ ਆ ਧੀਆਂ ਪੈਣਾ ਨਾਲ ਬਦਸਲੂਕੀ ਤੇ ਉਸ ਤੇ ਪਰਚਾ ਦਰਜ ਹੈ ਫॉर ਆਊਟਰੇਜਿੰਗ ਅ ਮੋਡਸਟੀ ਆਫ ਅ ਆਫ ਅ ਔਮਨ ਉਹ ਇਨਸਾਨ ਹੁਣ Z+ ਪੰਜਾਬ ਪੁਲਿਸ ਦੀ ਸਿਕਿਉਰਿਟੀ ਦਿੱਲੀ ਦੇ ਰਹਿਣ ਵਾਲੇ ਨੂੰ ਪ੍ਰੋਟੈਕਸ਼ਨ ਦੋ ਪੰਜਾਬ ਦੇ ਖਜ਼ਾਨੇ ਦੇ ਅੱਗੇ ਹਾਲਾਤ ਕੀ ਨੇ ਤੁਸੀਂ ਸਾਰੇ ਜਾਣਦੇ ਹੋ 4 ਲੱਖ ਕਰੋੜ ਦਾ ਪੰਜਾਬ ਕਰ ਜਾਈ ਹੈ ਪੰਜਾਬ ਚ ਲਾਅ ਐਂਡ ਆਰਡਰ ਤੈਸ ਨਾ ਹੋ ਗਿਆ ਪੰਜਾਬੀਆਂ ਨੂੰ ਜਿਹੜੇ ਪੰਜਾਬ ਦੇ ਟੈਕਸ ਪੇਅਰਸ ਨੇ ਜਿਹੜੇ ਪੰਜਾਬ ਦੇ ਖਜ਼ਾਨੇ 'ਚ ਟੈਕਸ ਅਦਾ ਕਰਦੇ ਨਹੀਂ ਜਿਹੜੇ ਪੰਜਾਬ ਦੇ ਵਸਿੰਦਿਆਂ ਨੂੰ ਤਾਂ ਤੁਸੀਂ ਸਿਕਿਉਰਿਟੀ ਤੇ ਸੇਫਟੀ ਪ੍ਰੋਵਾਈਡ ਨਹੀਂ ਕਰ ਪਾਰੇ ਰੋਜ਼ ਜੋ ਗੈਂਗਸਟਰਾਂ ਦਾ ਦੇ ਫਰੋਤੀਆ ਦੇ ਟਾਰਗੇਟ ਕਿਲਿੰਗ ਦੇ ਸ਼ਿਕਾਰ ਹੁੰਦੇ ਆ ਬੜੀ ਉਹਨੇ ਥੋੜੇ ਚਿਰ ਪਹਿਲਾਂ ਹੀ ਜਿਹੜੇ ਬੰਬ ਪਹਸਤਾਨਿਆਂ 'ਚ ਹੋਏ ਆ ਜਾਂ ਜਿਹੜੇ ਜੈੰਤੀਪੁਰ ਮੇਰੇ ਹਲਕੇ 'ਚ ਨੇ ਪੱਕੂ ਜੈੰਤੀਪੁਰ ਦੇ ਘਰ 'ਚ ਗਰਨੇਡ ਦਾ ਹਮਲਾ ਹੋਇਆ ਹਿੰਦੂ ਸਿੱਖ ਇਕਤਾ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਸੁੱਤੀ ਮਗਰ ਦਿੱਲੀ ਵੀ ਇੱਕ ਇਨਸਾਨ ਨੂੰ ਸਿਕਿਉਰਿਟੀ ਦੇਣਿਆਂ ਨਾਲੇ ਬੜੀ ਜ਼ਰੂਰੀ ਸਿੱਧੂ ਮੂਸੇਵਾਲੇ ਦੀ ਤਾਂ ਵਾਟ੍ਰੋ ਕੱਢਤੀ ਜਿਹੜੇ ਕਹਿੰਦੇ ਸੀ ਵੀਆਈਪੀ ਕਲਚਰ ਖਤਮ ਕਰਦਿਆਂਗੇ ਆ ਜੋੜੇ ਹੱਥ ਭਗਵਾਨ ਜੀ ਕੋਈ ਸ਼ਰਮ ਕਰ ਲੋ ਬੇਸ਼ਰਮ ਇਨਸਾਨ ਤੁਹਾਡੇ ਤੋਂ ਵੱਡਾ ਕੋਈ ਹੋ ਨਹੀਂ ਸਕਦਾ ਵਾਈਡੂ ਯੂ ਨੀਡ ਟੂ ਗਿਵ ਥਮ ਐਨ ਸਿਕਿਉਰਿਟੀ ਉਹ ਦਿੱਲੀ ਦਾ ਰੈਂਕ ਵਾਲਾ ਕਿ ਉਹਨੂੰ ਕੋਈ ਖਤਰਾ ਦਿੱਲੀ ਪੁਲਿਸ ਉਹਦੀ ਸੇਫਟੀ ਐਂਡ ਸਕਿਉਰਿਟੀ ਇਨਸ਼ੋਰ ਕਰੂਗੀ ਵਾਈ ਸ਼ੁਡ ਦ ਪੀਪਲ ਆਫ ਪੰਜਾਬ ਪੇ ਫੋਰ ਇਹਨੂੰ ਤੁਸੀਂ Z+ ਸਕਿਉਰਿਟੀ ਦਾ ਮਤਲਬ ਹੈ ਕਿ ਇਹਨੂੰ 60 ਤੋਂ 70 ਮੁਲਾਜ਼ਮ ਤੁਸੀਂ ਰਾਉਂਡ ਦ ਕਲॉक ਇਹਨੂੰ ਦੇਵੋਗੇ ਘਰ ਦੇ ਲਈ ਅੱਠ ਇਹਦੇ ਲਈ ਅੱਠ ਇਹਦੇ ਪਰਿਵਾਰ ਲਈ ਅੱਠ ਗੱਡੀਆਂ ਅੱਠ ਚੱਲਣਗੀਆਂ ਇਹਦੇ ਨਾਲ ਲੱਖਾਂ ਦਾ ਖਰਚਾ ਹਰ ਮਹੀਨੇ ਤੇ ਹੋਊਗਾ ਕਿ ਇਹ ਜਸਟੀਫਾਈਡ ਹੈ ਕਿ ਨਹੀਂ ਸੋ ਮੈਂ ਇਸ ਐਕਸ਼ਨ ਨੂੰ ਪੰਜਾਬ ਸਰਕਾਰ ਦੇ ਭਗਵੰਤ ਮਾਨ ਦੇ ਹੋਮ ਮਿਨਿਸਟਰ ਹੋਣ ਦੇ ਨਾਤੇ ਕੰਡੈਮਨ ਕਰਦਾ ਥਾਣਿਆਂ 'ਚ ਤੁਹਾਡੀ ਪੁਲਿਸ ਨਹੀਂ ਜੇਲ੍ਹਾਂ 'ਚ ਤੁਹਾਡੇ ਤੋਂ ਕ੍ਰਾਈਮ ਰੁਕ ਨਹੀਂ ਗਿਆ ਹਾਲਾਤ ਪੰਜਾਬ ਦੇ ਇਹਨੇ ਮਾੜੇ ਹੋਏ ਆ ਲੋਕ ਛੱਡ ਛੱਡ ਪੰਜਾਬ ਤੋਂ ਇੰਡਸਟਰੀ ਬਾਹਰ ਜਾ ਰਹੀ ਹੈ ਮਗਰ ਯੂ ਆਰ ਓਨਲੀ ਵਾਟ ਟੂ ਸਟਿਕ ਟੂ ਯੋਰ ਚੇਅਰ ਤੁਹਾਡੀ ਕੁਰਸੀ ਬਚੀ ਰਵੇ ਚਮਚੀ ਮਾਰੀ ਜਾਵਾ ਦਿੱਲੀ ਦੀ ਦਿੱਲੀ ਦੇ ਰਿਮੋਟ ਕੰਟਰੋਲ ਦਾ ਚੱਲਾ ਦੇ ਲੀਨੋ ਕੋਸ਼ ਰਕਾ ਪਰ ਪੰਜਾਬ ਦੀ ਕੋਈ ਫਿਕਰ ਨਾ ਕਰਾਇ ਇਸ ਲਈ ਇਸ ਵਹਿਬ ਕੁਮਾਰ ਸਿਕਿਉਰਿਟੀ ਜਿਹੜੀ ਮੈਂ ਸਮਝਦਾ ਪੰਜਾਬੀਆਂ ਵਾਸਤੇ ਸਾਡੇ ਸਾਰਿਆਂ ਵਾਸਤੇ ਬੜੀ ਸ਼ਰਮ ਦੀ ਗੱਲ ਹੈ ਕਿ ਜਿਹੜੀ ਪੰਜਾਬ ਦੀ ਜਰਖੇਸ ਧਰਤੀ ਦੀਆਂ ਭੈਣਾਂ ਦਾ ਸਤਿਕਾਰ ਕਰਨ ਵਾਲੀ ਧਰਤੀ ਅੱਜ ਉਸ ਇਨਸਾਨ ਨੂੰ ਜੈਡ ਪਲੱਸ ਸਿਕਿਉਰਿਟੀ ਪ੍ਰੋਵਾਈਡ ਕਰੂਗੀ ਮੈਂ ਤਾਂ ਪੰਜਾਬ ਪੁਲਿਸ ਨੂੰ ਅਪੀਲ ਕਰਦਾ ਕਿ ਭਾਈ ਤੁਸੀਂ ਬਾਈਕਾਟ ਕਰੋ ਇਹ ਜਿਹੇ ਗਲਤ ਫੈਸਲਿਆਂ ਦਾ ਕਿ ਇਹ ਜੇ ਲੋਕਾਂ ਨੂੰ ਸਿਕਿਉਰਟੀ ਦੇਣ ਦਾ ਮਤਲਬ ਕੋਈ ਨਹੀਂ ਬਹੁਤ ਬਹੁਤ ਧੰਨਵਾਦ ਵਾਈਕੁਟੀ ਕਾਕਾ ਸਾਹਿਬ ਵਾਈਕੁਟੀ